ਤੈਨੂੰ ਪਈ ਏ ਕੰਮਾਂ ਦੀ ਤਾਂ ਸਿਰ ਮੇਰੇ ਜ਼ਿੰਮੇਵਾਰੀਆਂ ਨੇ, ਤੈਨੂੰ ਹੋਣਗੇ ਫਿਕਰ ਥੋੜ੍ਹੇ, ਤੈਨੂੰ ਹੋਣਗੇ ਫਿਕਰ ਥੋੜ੍ਹੇ, ਸਿਰ ਸਾਡੇ ਜ਼ਿੰਮੇਵਾਰੀਆਂ ਭਾਰੀਆਂ ਨੇ, ਸਿਰ ਸਾਡੇ ਜ਼ਿੰਮੇਵਾਰੀਆਂ ਭਾਰੀਆਂ ਨੇ। ਤੂੰ ਹੱਸ ਕੇ ਟਾਲ ਛੱਡਦੀ, ਤੂੰ ਹੱਸ ਕੇ ਟਾਲ ਛੱਡਦੀ, ਭੁੱਲ ਜਾਂਦੀ ਐ, ਪਰ ਚੁੱਭਦੀਆਂ ਗੱਲਾਂ ਖਾਰੀਆਂ ਨੇ। ਭੁੱਲਣਾ ਹੁੰਦਾ ਕਦੋਂ ਦਾ ਭੁੱਲਿਆ ਹੁੰਦਾ, ਭੁੱਲਣਾ ਹੁੰਦਾ ਕਦੋਂ ਦਾ ਭੁੱਲਿਆ ਹੁੰਦਾ, ਯਾਦ ਆਉਂਦੀਆਂ ਗੱਲਾਂ ਪਿਆਰੀਆਂ ਨੇ, ਯਾਦ ਆਉਂਦੀਆਂ ਗੱਲਾਂ ਪਿਆਰੀਆਂ ਨੇ। ਹੁੰਦੀ ਨਾ ਕਾਹਲ ਜੇ ਜਲਦੀ ਜਾਵਣ ਦੀ, ਹੁੰਦੀ ਨਾ ਕਾਹਲ ਜੇ ਜਲਦੀ ਜਾਵਣ ਦੀ, ਰਾਹਾਂ ਵਿੱਚ ਤੇਰੇ ਫਿਰ, ਰਾਹਾਂ ਵਿੱਚ ਤੇਰੇ ਫਿਰ ਘਰ ਮੈਂ ਪਾ ਲੈਂਦਾ, ਮੱਥੇ ਹੁੰਦੇ ਨਾ ਵੱਟ ਤੇਰੇ ਨੈਣ ਜੋਤੀਏ ਨੀ, ਮੱਥੇ ਹੁੰਦੇ ਨਾ ਵੱਟ ਤੇਰੇ ਨੈਣ ਜੋਤੀਏ ਨੀ, ਰਾਹ ਰੋਕ ਸੰਗਰੂਰ ਵੀ ਤੈਨੂੰ ਬੁਲਾ ਲੈਂਦਾ, ਰਾਹ ਰੋਕ ਸੰਗਰੂਰ ਵੀ ਤੈਨੂੰ ਬੁਲਾ ਲੈਂਦਾ।